ਤੇ ਤੇਜ਼ ਗਰਮੀ ਵਿੱਚ ਕ੍ਰਿਕਟ ਖੇਡਣ ਨਾਲ ਅਤੇ ਅਚਾਨਕ ਆਏ ਹਾਰਟ ਅਟੈਕ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਜੀ ਹਾਂ, ਪੂਰੇ ਦੇਸ਼ 'ਚ ਅਚਾਨਕ ਹਾਰਟ ਅਟੈਕ ਨਾਲ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਉੱਥੇ ਹੀ ਤੇਜ਼ ਗਰਮੀ ਅਤੇ ਲੂ ਨੇ ਇਹਨਾਂ ਮੌਤਾਂ ਦੇ ਅੰਕੜੇ 'ਚ ਹੋਰ ਵੀ ਇਜ਼ਾਫਾ ਕੀਤਾ ਹੈ। ਦਿਲ ਦਾ ਦੌਰਾ ਪੈਣ ਤੋਂ ਬਾਅਦ ਮੌਤਾਂ ਕੈਮਰੇ 'ਚ ਕੈਦ ਹੋ ਰਹੀਆਂ ਨੇ। ਅਜਿਹਾ ਹੀ ਇੱਕ ਹੋਰ ਲਾਈਵ ਮੌਤ ਦਾ ਵੀਡੀਓ ਸਾਹਮਣੇ ਆਇਆ ਹੈ। ਇਹ ਵੀਡੀਓ ਬੇਹੱਦ ਚੌਂਕਾ ਦੇਣ ਵਾਲਾ ਅਤੇ ਦਿਲ ਨੂੰ ਦਹਿਲਾ ਦੇਣ ਵਾਲਾ ਹੈ। ਇਸ 'ਚ ਦਿਖ ਰਿਹਾ ਹੈ ਕਿ ਇੱਕ ਨੌਜਵਾਨ ਕ੍ਰਿਕਟ ਖੇਡ ਰਿਹਾ ਹੈ ਅਤੇ ਉਹ ਆਪਣੇ ਦੋਸਤਾਂ ਨੂੰ ਵੀਡੀਓ ਬਣਾਉਣ ਲਈ ਕਹਿੰਦਾ ਹੈ ਤਾਂ ਕਿ ਉਹ ਆਪਣੇ ਚੌਕੇ ਛੱਕਿਆਂ ਨੂੰ ਹਮੇਸ਼ਾ ਲਈ ਕੈਮਰੇ ਵਿੱਚ ਕੈਦ ਕਰ ਸਕੇ, ਪਰ ਉਸ ਨੂੰ ਸ਼ਾਇਦ ਨਹੀਂ ਪਤਾ ਸੀ ਕਿ ਉਸ ਦੇ ਚੌਕੇ ਛੱਕੇ ਹੀ ਨਹੀਂ, ਸਗੋਂ ਉਸ ਦੀ ਮੌਤ ਵੀ ਇਸ ਕੈਮਰੇ ਵਿੱਚ ਕੈਦ ਹੋ ਜਾਵੇਗੀ। ਨੌਜਵਾਨ ਜਿਵੇਂ ਹੀ ਬਾਲ ਤੇ ਛੱਕਾ ਮਾਰਦਾ ਹੈ ਤੇ ਖੁਸ਼ ਹੁੰਦਾ ਹੈ, ਇਸ ਦੇ ਨਾਲ ਹੀ ਅਚਾਨਕ ਉਹ ਜ਼ਮੀਨ ਤੇ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਮੌਕੇ ਤੇ ਹੜਕੰਪ ਮਚ ਜਾਂਦਾ ਹੈ। ਲਾਈਵ ਮੌਤ ਦਾ ਇਹ ਡਰਾ ਦੇਣ ਵਾਲਾ ਵੀਡੀਓ ਮੁੰਬਈ ਦੇ ਮੀਰਾ ਰੋਡ ਦਾ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਕੰਪਨੀ ਨੇ ਇੱਥੇ ਟਰਫ ਕ੍ਰਿਕਟ ਦਾ ਆਯੋਜਨ ਕੀਤਾ ਸੀ। ਟੀਮਾਂ ਦੇ ਵਿਚਾਲੇ ਮੈਚ ਪ੍ਰਤੀਯੋਗਿਤਾ ਚੱਲ ਰਹੀ ਸੀ। ਇਸ ਦੌਰਾਨ ਧੁੱਪ ਅਤੇ ਗਰਮੀ ਵਿਚਾਲੇ ਲੋਕਾਂ 'ਚ ਕ੍ਰਿਕਟ ਮੈਚ ਨੂੰ ਲੈ ਕੇ ਬੇਹੱਦ ਉਤਸ਼ਾਹ ਅਤੇ ਜੋਸ਼ ਨਜ਼ਰ ਆ ਰਿਹਾ ਸੀ, ਪਰ ਇਸ ਦੌਰਾਨ ਗੁਲਾਬੀ ਰੰਗ ਦੀ ਜਰਸੀ ਪਾਏ ਹੋਏ ਇੱਕ ਨੌਜਵਾਨ ਟਰਫ ਬਾਲ ਤੇ ਛੱਕਾ ਮਾਰਦਾ ਹੈ। ਇਹ ਟਰਫ ਕ੍ਰਿਕਟ ਖੇਲ ਰਿਹਾ ਸੀ ਅਤੇ ਬੈਟਿੰਗ ਪੋਜ਼ ਸੀ। ਸਾਹਮਣੇ ਤੋਂ ਬਾਲਰ ਗੇਂਦ ਸੁੱਟਦਾ ਹੈ ਅਤੇ ਨੌਜਵਾਨ ਇਸ ਗੇਂਦ ਤੇ ਤੇਜ਼ੀ ਨਾਲ ਹਿੱਟ ਮਾਰਦਾ ਹੈ। ਤੇਜ਼ ਸ਼ਾਟ ਨੂੰ ਲੈ ਕੇ ਉਹ ਬੇਹੱਦ ਖੁਸ਼ ਹੁੰਦਾ ਹੈ, ਪਰ ਇਸ ਦੌਰਾਨ ਉਹ ਅਚਾਨਕ ਪਿੱਛੇ ਨੂੰ ਗਰਾਊਂਡ ਤੇ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਆਲੇ ਦੁਆਲੇ ਖੜੇ ਹੋਰ ਪਲੇਅਰ ਉਸ ਦੇ ਆਲੇ ਦੁਆਲੇ ਇਕੱਠੇ ਹੁੰਦੇ ਨੇ, ਜਿਸ ਤੋਂ ਬਾਅਦ ਇਸ ਨੌਜਵਾਨ ਦੀ ਤੁਰੰਤ ਮੌਤ ਹੋ ਜਾਂਦੀ ਹੈ। ਉਧਰ ਇਸ ਵੀਡੀਓ ਨੇ ਸੋਸ਼ਲ ਮੀਡੀਆ ਤੇ ਇੱਕ ਵਾਰ ਫਿਰ ਤੋਂ ਸਾਇਲੈਂਟ ਹਾਰਟ ਅਟੈਕ ਨੂੰ ਲੈ ਕੇ ਚਰਚਾ ਛੇੜ ਦਿੱਤੀ ਹੈ। ਦਰਅਸਲ ਅਜਿਹੀਆਂ ਅਨੇਕਾਂ ਵੀਡੀਓ ਸੋਸ਼ਲ ਮੀਡੀਆ ਤੇ ਰੋਜ਼ਾਨਾ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਨੌਜਵਾਨ ਬੱਚੇ, ਬਜ਼ੁਰਗ ਅਤੇ ਮਹਿਲਾਵਾਂ ਅਚਾਨਕ ਆਏ ਹਾਰਟ ਅਟੈਕ ਨਾਲ ਮੌਤਾਂ ਦਾ ਸ਼ਿਕਾਰ ਹੋ ਰਹੇ ਨੇ। ਬੀਤੇ ਦਿਨ ਇੱਕ ਫੌਜੀ ਵੀ ਅਜਿਹੀ ਹੀ ਘਟਨਾ ਦਾ ਸ਼ਿਕਾਰ ਹੋਇਆ ਸੀ, ਜਦੋਂ ਉਹ ਯੋਗਾ ਕਲਾਸਾਂ ਦੌਰਾਨ ਆਪਣਾ ਪਰਫਾਰਮ ਦੇ ਰਿਹਾ ਸੀ। ਇਸ ਦੌਰਾਨ ਇਹ ਰਿਟਾਇਰਡ ਫੌਜੀ ਅਚਾਨਕ ਧਰਤੀ ਤੇ ਡਿੱਗ ਜਾਂਦਾ ਹੈ, ਜਦਕਿ ਲੋਕ ਸੋਚਦੇ ਨੇ ਕਿ ਇਹ ਵੀ ਉਸ ਦੀ ਇੱਕ ਪਰਫਾਰਮੈਂਸ ਦਾ ਹਿੱਸਾ ਹੈ ਅਤੇ ਉਹ ਤਾੜੀਆਂ ਵਜਾਉਂਦੇ ਰਹਿੰਦੇ ਨੇ, ਪਰ ਇਸ ਦੌਰਾਨ ਇਸ ਰਿਟਾਇਰਡ ਫੌਜੀ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਇਸ ਨੌਜਵਾਨ ਦੀ ਵੀ ਮੌਤ ਕੈਮਰੇ ਵਿੱਚ ਕੈਦ ਹੋਈ ਹੈ। ਜਦੋਂ ਇਹ ਨੌਜਵਾਨ ਛੱਕਾ ਮਾਰਦਾ ਹੈ ਅਤੇ ਆਪਣੇ ਸ਼ਾਟ ਨੂੰ ਲੈ ਕੇ ਖੁਸ਼ ਹੁੰਦਾ ਹੈ, ਤਾਂ ਇਸ ਦੌਰਾਨ ਉਹ ਪਿੱਛੇ ਨੂੰ ਡਿੱਗ ਜਾਂਦਾ ਹੈ ਅਤੇ ਉਸ ਦੀ ਅਚਾਨਕ ਮੌਤ ਹੋ ਜਾਂਦੀ ਹੈ। ਮੌਤ ਦਾ ਇਹ ਲਾਈਵ ਵੀਡੀਓ ਮੁੰਬਈ ਦੇ ਮੀਰਾ ਰੋਡ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਕੰਪਨੀ ਵੱਲੋਂ ਦੋ ਟੀਮਾਂ ਵਿੱਚ ਮੈਚ ਕਰਵਾਇਆ ਜਾ ਰਿਹਾ ਸੀ। ਇਸ ਦੌਰਾਨ ਜਦੋਂ ਇਹ ਨੌਜਵਾਨ ਇੱਕ ਬਾਲ ਤੇ ਛੱਕਾ ਮਾਰਦਾ ਹੈ ਤਾਂ ਅਚਾਨਕ ਇਸ ਨੂੰ ਦਿਲ ਦਾ ਦੌਰਾ ਪੈਂਦਾ ਹੈ, ਜਿਸ ਤੋਂ ਬਾਅਦ ਇਹ ਪਿੱਛੇ ਨੂੰ ਡਿੱਗਦਾ ਹੈ ਅਤੇ ਉਸ ਦੀ ਮੌਤ ਹੋ ਜਾਂਦੀ ਹੈ। Bureau report, Central Punjab TV.